ਸਰਬੱਤ ਦਾ ਭਲਾ ਚੈਰੀਟੇਬਲ ਟਰਸਟ ਦੇ ਉਹ ਬਾਨੀ ਵੀ ਨੇ, ਮੈਨੇਜਿੰਗ ਟਰਸਟੀ ਵੀ ਨੇ, ਜਿਹੜੇ ਸਮਾਜ ਸੇਵਾ ਦੇ ਹੋਰ ਬੜੇ ਵੱਡੇ ਵੱਡੇ ਕੰਮ ਕੀਤੇ ਜਾ ਰਹੇ ਹੈ। ਉਸੇ ਲੜੀ 'ਚ ਇਸ ਸਾਲ ਜਿਹੜੇ ਬਾਰਿਸ਼ਾਂ ਜ- ਵੱਧ ਹੋਣ ਕਰਕੇ, ਹੜ੍ਹਾਂ ਕਾਰਨ ਲੋਕਾਂ ਦੇ ਮਕਾਨ ਡਿੱਗ ਪਏ ਸੀ ਜਾਂ ਢਹਿ ਗਏ ਸੀ ਜਾਂ ਰਿਪੇਅਰ ਦੇ ਕਾਬਿਲ ਸੀ ਜਾਂ ਕਿਸੇ ਕੋਲ ਹੈ ਨਹੀਂ ਸੀ, ਉਸ ਲੜੀ 'ਚ ਓਬਰਾਏ ਸਾਹਿਬ ਨੇ ਜਿੱਥੇ ਜਿੱਥੋਂ ਵੀ ਸਾਡੇ ਸਾਰੇ ਪੰਜਾਬ 'ਚ ਯੂਨਿਟ ਬਣੇ ਹੋਏ ਹੈ, ਰਿਪੋਰਟ ਮੰਗੀ ਸੀ ਵੀ ਜਿਨ੍ਹਾਂ ਦੇ ਘਰ ਡਿੱਗੇ ਬਾਰਿਸ਼ਾਂ 'ਚ, ਉਸ ਤੋਂ ਰਿਪੋਰਟਾਂ ਭੇਜੋ, ਤੇ ਉਹ ਸਾਰੇ ਪੰਜਾਬ 'ਚੋਂ ਸਾਨੂੰ ਰਿਪੋਰਟਾਂ ਆਈਆਂ ਸੀ ਜਿੱਥੇ ਜਿੱਥੇ ਘਰ ਡਿੱਗੇ ਹੈ। ਤੇ ਉਹ ਡਾਕਟਰ ਐਸ ਪੀ ਸਿੰਘ ਓਬਰਾਏ ਨੇ ਇਹ ਇਹਨਾਂ ਘਰਾਂ ਦੀ ਰਿਪੇਅਰ ਵਾਸਤੇ, ਨਵੇਂ ਘਰਾਂ ਬਣਾਉਣ ਵਾਸਤੇ ਪੰਦਰਾਂ ਕਰੋੜ ਰੁਪਏ ਦਾ ਬਜਟ ਰੱਖਿਆ ਸੀ। ਤੇ ਰੋਪੜ ਜ਼ਿਲ੍ਹੇ 'ਚੋਂ ਸਾਡੇ ਜੱਗੀ ਜੀ ਪ੍ਰਧਾਨ ਖੜ੍ਹੇ ਨੇ, ਇਹਨਾਂ ਨੇ ਅ, ਜਿੰਨਾ ਸਾਨੂੰ ਲਿਸਟ ਭੇਜੀ ਸੀ ਮਕਾਨਾਂ ਦੀ, ਉਹਦੇ ਵਿੱਚੋਂ ਛੇ ਘਰ ਅੱਜ ਬਣ ਕੇ ਤਿਆਰ ਹੋ ਗਏ ਹੈ, ਤਿੰਨ ਅੱਜ ਨਵਿਆਂ ਦਾ ਉਦਘਾਟਨ ਕਰਨਾ ਹੈ। ਤੇ ਇਹ ਸਭ ਤੋਂ ਪਹਿਲੇ ਘਰ ਅਸੀਂ ਬੈਰੋਂ ਪਿੰਡ ਬੀਬੀ ਬਚਨੀ ਅ, ਦੇਵੀ ਦੇ ਘਰੇ ਪਹੁੰਚੇ ਹਾਂ। ਇਹਨਾਂ ਦਾ ਮਕਾ- ਮਕਾਨ ਬਣ ਕੇ ਤਿਆਰ ਹੋ ਗਿਆ ਹੈ। ਇਹ ਅਤੀ ਗਰੀਬ ਪਰਿਵਾਰ ਨਾਲ ਸੰਬੰਧ ਰੱਖਦੇ, ਇਹਨਾਂ ਕੋਲ ਰਹਿਣ ਵਾਸਤੇ ਕੋਈ ਮਕਾਨ ਨਹੀਂ, ਧਰਮਸ਼ਾਲਾ 'ਚ ਰਹੇ ਹੋਏ ਰਹਿ ਰਹੇ ਹੈ। ਇਹਨਾਂ ਦੇ ਬੱਚੇ ਕੋਲ ਕੋਈ ਰੁਜ਼ਗਾਰ ਨਹੀਂਗਾ। ਤੋ ਇਹ ਜਿਹੜਾ ਸਰਬੱਤ ਦਾ ਭਲਾ ਟਰਸਟ ਵੱਲੋਂ ਅ, ਡਾਕਟਰ ਐਸ ਪੀ ਸਿੰਘ ਓਬਰਾਏ ਵੱਲੋਂ ਆਪਦੀ ਜੇਬ ਚੋਂ ਪੈਸੇ ਖਰਚ ਕੇ ਲੋਕਾਂ ਦੇ ਮਕਾਨ ਬਣਾ ਕੇ ਜਿਹੜੀ ਸੁਵਿਧਾ ਦਿੱਤੀ ਜਾ ਰਹੀ ਹੈ, ਬੀਬੀ ਬਚਨ ਦੇਵੀ ਨੂੰ ਤੇ ਇੱਥੋਂ ਦੀ ਪੰਚਾਇਤ ਨੂੰ, ਖਾਸ ਕਰਕੇ ਜੱਗੀ ਜੀ ਨੂੰ ਵਧਾਈ ਦਿੰਦੇ ਹਾਂ ਵੀ ਜਿਨ੍ਹਾਂ ਨੇ ਇਹ ਬਹੁਤ ਲੋੜਵੰਦ ਅ, ਜਿਹੜੀ ਹੈ ਲੇਡੀ ਹੈ, ਇਹਦਾ ਮਕਾਨ ਲੱਭ ਕੇ ਤੇ ਤਿਆਰ ਕਰਵਾ ਕੇ ਦਿੱਤਾ ਹੈ।
ਰਹਿਣ ਜੋਗੇ ਜਗ੍ਹਾ ਨਹੀਂ ਸੀ। ਇਹ ਇੱਥੇ ਸਕੂਲ ਦੇ ਨਾਲ ਪੰਚਾਇਤ ਦੇ ਇੱਕ ਕਮਰੇ 'ਚ ਸਰਪੰਚ ਸਾਹਿਬ ਨੇ ਰੱਖਿਆ ਹੋਇਆ ਸੀ। ਲੰਬੜਦਾਰ ਜੀ ਮੇਰੇ ਕੋਲ ਅਪਰੋਚ ਕੀਤਾ ਇਹਨਾਂ ਨੇ ਤੇ ਇੱਦਾਂ ਦਾ ਵੀ ਹਾਲਾਤ ਹੈ। ਬਚਨੀ ਦੇਵੀ ਕੋਲ ਕੋਈ ਸਾਧਨ ਨਹੀਂ ਸੀਗਾ, ਗਰੀਬ ਨਹੀਂ ਹੈ ਔਰ ਨੱਬੇ ਕੇ ਸਾਲ ਦੀ ਉਮਰ ਵੀ ਕਿ ਦੱਸਦੇ ਆ ਇਹਨੂੰ, ਤੇ ਕੋਈ ਆਮਦਨ ਸਾਧਨ ਨਾ ਹੋਣ ਕਰਕੇ ਫਿਰ ਅਸੀਂ ਇਹ ਫਾਰਮ ਭਰ ਕੇ ਇਹਨਾਂ ਤੋਂ ਉੱਪਰ ਭੇਜਿਆ ਓਬਰਾਏ ਸਾਹਿਬ ਨੂੰ। ਸਰਦਾਰ ਜੱਸਾ ਸਿੰਘ ਜੀ, ਡਾਕਟਰ ਅਟਵਾਲ ਸਾਹਿਬ ਆਏ ਹੈ, ਇਹਨਾਂ ਦਾ ਬਹੁਤ ਬਹੁਤ ਮੈਂ ਧੰਨਵਾਦ ਕਰਦਾ ਕਿਉਂਕਿ ਇਹਨਾਂ ਨੂੰ ਜੋ ਵੀ ਅਸੀਂ ਭੇਜੀ ਹੈ, ਫਾਰਮੈਲਿਟੀ ਕਰਕੇ ਇੱਥੋਂ ਰਿਪੋਰਟ ਭੇਜੀ ਹੈ, ਇਹਨਾਂ ਨੇ ਇੱਕ ਮਿੰਟ ਤੋਂ ਪਹਿਲੇ ਅਪਰੂਵ ਕੀਤਾ। ਇਹਨਾਂ ਨੇ ਸਾਨੂੰ ਉਸੇ ਵੇਲੇ ਜੋ ਅਸੀਂ ਪੱਚੀ ਮਕਾਨਾਂ ਦੀ ਲਿਸਟ ਭੇਜ ਚੁੱਕੇ, ਜਿਹਦੇ 'ਚ ਵੀਹ ਮਕਾਨਾਂ ਦੀ ਅਪਰੂਵਲ ਸਾਡੇ ਕੋਲ ਆ ਚੁੱਕੀ ਹੈ।
ਤੇ ਡੋਲੇ ਖਾਂਦੀ ਫਿਰਦੀ ਆਂ, ਝਣਕਾਂ ਲੋਕਾਂ ਦੀਆਂ ਲੈਂਦੀ ਫਿਰਦੀ ਆਂ। ਮਕਾਨ ਬਾਰੇ ਤਾਂ ਬਹੁਤ ਬਹੁਤ ਮੈਨੂੰ ਖੁਸ਼ੀਆਂ ਜੀ, ਤੁਹਾਡੇ ਮਗਰ ਲੱਗ ਕੇ ਬਹੁਤ ਮੈਂ ਚਾਅ ਕੀਤਾ ਆ। ਮੇਰੇ ਬਾਊ ਜੀ ਨੇ ਬਹੁਤ ਧੰਨਵਾਦ ਕੀਤਾ। ਮੇਰਾ ਮਕਾਨ ਬਣਿਆ ਨਹੀਂ ਤੇ ਮੇਰਾ ਮਕਾਨ ਨਹੀਂ ਬਣ ਸਕਦਾ। ਮੈਂ ਭੇਜਦੀ ਰਹਿ ਗਈ, ਆਹ ਦਿਨ ਆ ਗਏ, ਧੱਕੇ ਡੋਲੇ ਮੈਂ ਬਹੁਤ ਖਾਧੇ ਆ।
ਹਾਂਜੀ, ਅਸੀਂ ਇਹਨਾਂ ਦਾ ਬਹੁਤ ਧੰਨਵਾਦ ਕਰਦੇ ਹਾਂ ਜੀ, ਐਸ ਪੀ ਰਾਏ ਦਾ ਜੀ। ਸਾਡੇ ਤਾਂ ਬਹੁਤ ਮੁਸ਼ਕਲ ਨਾਲ ਬਣਨਾ ਤਾਂ ਜੀ, ਸਾਡੇ ਤਾਂ ਬਹੁਤ ਗਰੀਬ ਬੰਦਾ ਜੀ। ਅਸੀਂ ਇਹਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ। ਮਕਾਨ ਜੀ ਪਾਣੀ ਦੇ ਪਿੱਛੇ ਮਾਰ ਪੈਂਦੀ ਬਹੁਤ, ਬਾਲੇ ਟੁੱਟ ਰਹੇ ਤੇ ਸਾਰੇ।
ਮੇਰਾ ਨਾਮ ਸਰ ਬਜੀਤ ਸਿੰਘ ਹੈ ਜੀ। ਐਸਪੀ ਓਬਰਾਏ ਸਾਹਿਬ ਨੇ ਅ, ਮਦਦ ਸਦਕੇ ਸਾਨੂੰ ਜਿਹੜਾ ਪੈਸੇ ਇਹਨਾਂ ਨੇ ਦਿੱਤੇ ਆ ਜੀ ਘਰ ਦੇ ਮਕਾਨਾਂ ਵਾਸਤੇ। ਸਾਡੇ ਮਕਾਨਾਂ ਦੇ ਬਹੁਤ ਮਾੜੇ ਹਾਲਾਤ, ਜਿਨ੍ਹਾਂ ਕਰਕੇ ਇਹਨਾਂ ਦੀ ਮਦਦ ਸਦਕਾ ਸਾਨੂੰ ਮਾੜਾ ਮੋਟਾ ਜਿਹੜਾ ਕਮਰੇ ਪਾਉਣੇ ਦੀ ਇਜਾਜ਼ਤ ਮਿਲੀ ਹੈ, ਤੇ ਮੈਂ ਇਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦਾ ਐਸਪੀ ਓਬਰਾਏ ਸਾਹਿਬ ਦਾ ਤੇ ਚੈਰੀਟੇਬਲ ਟਰਸਟ ਦਾ। ਤੇ ਸਾਡੇ ਜਿਹੜੇ ਨੀਂਹ ਪੱਥਰ ਦਾ, ਘਰ ਦਾ ਮਕਾਨ ਦਾ ਜਿਹੜਾ ਨੀਂਹ ਪੱਥਰ ਆ, ਐਸਪੀ ਓਬਰਾਏ ਸਦਕਾ ਤੇ ਚੈਰੀਟੇਬਲ ਟੀਮ ਟਰਸਟ ਜਿਹੜੀ ਇਹਨਾਂ ਦੀ, ਇਹਨਾਂ ਦੇ ਸਦਕਾ ਨੀਂਹ ਪੱਥਰ ਰੱਖ ਹੋ ਗਿਆ ਤੇ ਕੰਮ ਦੀ ਜਿਹੜੀ ਸਟਾਰਟਿੰਗ ਆ ਉਹ ਇੱਕ ਕੱਲ੍ਹ ਤੇ ਅੱਜ ਤੇ ਸਟਾਰਟ ਹੋ ਚੁੱਕੀ ਹੈ। ਨੀਂਹ ਪੱਥਰ ਅੱਜ ਰੱਖ ਹੋ ਚੁੱਕਿਆ ਹੈ। ਬਾਕੀ thank you so ਮੱਚ ਜੀ ਸਾਰਿਆਂ ਦਾ, ਧੰਨਵਾਦ।
ਪਿੰਡ ਖਵਾਸਪੁਰਾ ਖੇਤ ਸਿੰਘ ਸਰਬੱਤ ਦੇ ਭਲੇ ਦਾ ਬਹੁਤ ਧੰਨਵਾਦ ਕਰਦੇ ਜੀ।
ਅਸੀਂ ਮਦਰ ਦਾ ਨਾਮ ਹੈ ਜਸਵੀਰ ਕੌਰ ਤੇ ਵਾਈਫ ਹੰਸਰਾਜ ਜੀ। ਡਾਕਟਰ ਐਸ ਪੀ ਸਿੰਘ ਓਬਰਾਏ ਸਾਹਿਬ ਨੇ, ਇਹਨਾਂ ਨੇ ਸਰਬੱਤ ਦਾ ਭਲਾ ਚੈਰੀਟੇਬਲ ਵੱਲੋਂ ਸਾਡਾ ਮਕਾਨ ਬਣਵਾਇਆ ਗਿਆ। ਅਸੀਂ ਤੀਹ ਸਾਲਾਂ ਤੋਂ ਜੋ ਇਹ ਪਰਿਵਾਰ ਸੀਗਾ, ਉਹ ਝੁੱਗੀ ਵਿੱਚ ਰਹਿ ਰਿਹਾ ਸੀ। ਇਹ ਸਰਬੱਤ ਦਾ ਭਲਾ ਚੈਰੀਟੇਬਲ ਵੱਲੋਂ ਮਦਦ ਕੀਤੀ ਗਈ, ਨਹੀਂ ਤਾਂ ਸਾਤੋਂ ਇਹ ਕਦੇ ਵੀ ਨਹੀਂ ਸੀ ਬਣਨਾ ਜੀ।
ਮੇਰਾ ਨਾਮ ਰਕੇਸ਼ ਕੁਮਾਰ ਹੈ ਜੀ। ਮੇਰੀ ਘਰ ਵਾਲੀ ਦਾ ਨਾਮ ਬੇਬੀ ਰਾਣੀ ਹੈ। ਹਾਊਸ ਨੰਬਰ ਤੇਰਾਂ ਸੌ ਛੇ ਹੈ ਜੀ। ਠੀਕ ਹੈ ਜੀ। ਸਾਨੂੰ ਕਿਤੇ ਦੱਸ ਪਈ ਦੀ ਵੀ ਸਰ ਇਹ ਕੰਮ ਕਰਦੇ ਆ ਪੁੰਨ ਦਾ। ਅਸੀਂ ਇਹਨਾਂ ਕੋਲ ਐਪਲੀਕੇਸ਼ਨ ਲੈ ਗਏ ਤੇ ਤਾਂ ਇਹਨਾਂ ਨੇ ਸਾਡੀ ਬਹੁਤ ਮਦਦ ਕਰੀ ਹੈ ਜੀ। ਆਹ ਛੱਤਾਂ ਕਿਸੇ ਟਾਈਮ ਵੀ ਸਾਡੇ ਕੋਲ ਗਿਰ ਸਕਦੀ ਸੀ ਜੀ। ਅਸੀਂ ਬਾਰਾਂ ਮੈਂਬਰ ਉੱਪਰ ਨੀਚੇ ਮਿਲਾ ਕੇ, ਮਗਰ ਨੀਚੇ ਅਸੀਂ ਚਾਰ ਹੈ। ਓਬਰਾਏ ਸਾਹਿਬ ਦਾ, ਜੱਗੀ ਸਾਹਿਬ ਦਾ, ਪੂਰੀ ਟੀਮ ਦਾ ਬਹੁਤ ਬਹੁਤ ਸ਼ੁਕਰੀਆ ਦਾ ਜੀ। ਸਾਡੇ ਵਾਸਤੇ ਰੱਬ ਬਣ ਕੇ ਆਏ ਜੀ। ਅਸੀਂ ਚਾਲੀ ਪੰਤਾਲੀ ਸਾਲ ਹੋ ਰਹਿ ਸਕਦੇ ਜੀ।
ਠੀਕ।
ਬਹੁਤ ਬਹੁਤ ਦਿਲੋਂ ਸ਼ੁਕਰੀਆ ਜੀ ਪੂਰੀ ਟੀਮ ਦਾ ਜੀ, ਓਬਰਾਏ ਸਾਹਿਬ ਦਾ, ਜੱਗੀ ਸਾਹਿਬ ਦਾ, ਪੂਰੀ ਟੀਮ ਦਾ ਜੀ। ਜੀ ਤੁਸੀਂ ਸਾਡੇ ਵਾਸਤੇ ਕੀਮਤੀ ਟਾਈਮ ਕੱਢਿਆ।
ਚਲੋ, ਵਧਾਈਆਂ ਤੁਹਾਨੂੰ ਬਹੁਤ ਬਹੁਤ।
ਤੁਹਾਨੂੰ ਬਹੁਤ ਬਹੁਤ ਵਧਾਈਆਂ।
ਮੇਰਾ ਨਾਮ ਸੁਰਜੀਤ ਕੌਰ, ਰੋਪੜ ਮੁਹੱਲਾ ਫੁੱਲ ਚੱਕਰ ਦੀ ਰਹਿਣ ਵਾਲੀ ਹਾਂ। ਸਾ- ਸਾਡੇ ਆ ਸਾਰਾ ਮਤਲਬ ਆ ਵਿਹੜਾ, ਬਾਥਰੂਮ ਵਗੈਰਾ ਸਭ ਕੁਝ ਨੀਚੇ ਗਿਰ ਗਿਆ ਸੀ ਤੇ ਐਸਪੀ ਸਿੰਘ ਓਬਰਾਏ ਜੀ ਨੇ ਸਾਡਾ ਇਹ ਸਾਰਾ ਕੰਮ ਬਹੁਤ ਤਸੱਲੀ ਨਾਲ ਸਾਡਾ ਕਰਵਾ ਕੇ ਦਿੱਤਾ ਹੈ। ਮੈਂ ਉਹਨਾਂ ਦਾ ਬਹੁਤ ਜ਼ਿਆਦਾ ਧੰਨਵਾਦ ਕਰਦੀ ਹਾਂ।